ਬਾਬਾ ਜੀ ਪਹੁੰਚੇ ਨੇ ਕਿਸਾਨ ਅੰਦੋਲਨ ਦੇ ਵਿੱਚ ਬਾਲਦ ਕਲਾਂ ਤੋਂ। ਬਾਬਾ ਜੀ, ਕੀ ਨਾਮ ਹੈ ਆਪਣਾ?
ਵੀਰ ਸਿੰਘ।
ਵੀਰ ਸਿੰਘ ਜੀ, ਬਾਲਦ ਕਲਾਂ। ਕੀ ਕਹਿਣਾ ਚਾਹੋਗੇ ਮੋਰਚੇ ਬਾਰੇ?
ਮੋਰਚੇ ਬਾਰੇ ਇਹ ਹੈ ਵੀ ਦੇਖੋ, ਏਕਾ ਸਭ ਤੋਂ ਬੜੀ ਚੀਜ਼ ਹੈ। ਜਿਹੜੇ ਲੋਕ ਲੜਦੇ ਨੇ, ਲੋਕ ਉਹਨਾਂ ਦਾ ਸਾਥ ਦਿੰਦੇ ਨੇ।
ਹਾਂਜੀ। ਹਾਂਜੀ।
ਜਿਹੜੇ ਲੋਕ ਘਰੇ ਬੈਠੇ ਨੇ, ਉਹਨਾਂ ਨਾਲੋਂ ਲੋਕ ਟੁੱਟ ਕੇ ਅੰਦੋਲਨ ਦੇ ਨਾਲ ਜੁੜਨਗੇ।
ਹਾਂਜੀ। ਅੱਛਾ ਜੀ।
ਇੱਕ ਹੈ ਪੈਂਤੀ ਛੱਤੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ।
ਤੁਸੀਂ ਇੱਕ ਇੱਕ ਕਰਕੇ ਸਾਰਿਆਂ ਨੂੰ ਮੋਦੀ ਤੋੜੂਗਾ।
ਹਾਂਜੀ ਹਾਂਜੀ।
ਕੁਛ ਪਹਿਲਾਂ ਤੋੜੇ ਵੀ ਨੇ, ਖਰੀਦੇ ਵੀ ਨੇ।
ਹਾਂਜੀ।
ਜੇ ਤੁਸੀਂ ਪੈਂਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਮਤ ਨੇ ਨਹੀਂ, ਮੋਦੀ ਤੋਂ ਪਹਿਲਾਂ ਵੀ ਤਿੰਨੇ ਕਾਲੇ ਕਾਨੂੰਨ ਜਿਹੜੇ ਵਾਪਸ ਕਰਾਏ ਨੇ, ਕੁਛ ਉਹਦੇ ਵਿੱਚ ਕਮੀ ਰਹਿ ਗਈ ਕੁਛ ਜਥੇਬੰਦੀਆਂ ਦੇ ਜਿਹੜੇ ਲੀਡਰ ਤੇ, ਉਹਨਾਂ ਦੇ ਸਿਰ ਤੇ ਹੱਥ ਮੋਦੀ ਨੇ ਫੇਰਿਆ, ਉਹਨਾਂ ਦੀਆਂ ਅੱਖਾਂ ਨੀਵੀਆਂ ਕਰਤੀਆਂ।
ਹਾਂਜੀ। ਹਾਂਜੀ। ਹਾਂਜੀ।
ਇਸ ਕਰਕੇ ਲੀਡਰ ਝੁਕ ਗਏ।
ਝੁਕ ਗਏ ਉਹ ਲੀਡਰ ਜਿਹੜੇ ਅੱਜ ਨਹੀਂ ਆ ਰਹੇ?
ਇਸ ਕਰਕੇ ਜਿਹੜਾ ਅੰਦੋਲਨ ਦੁਬਾਰੇ ਕਰਨਾ ਪਿਆ, ਜੇ ਉਹ ਅੰਦੋਲਨ ਦੇ ਵਿੱਚ ਕਮੀ ਸੀ ਤਾਂ ਦੁਬਾਰੇ ਹੋਇਆ, ਨਹੀਂ ਅੰਦੋਲਨ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਜਿਹੜੀਆਂ ਮੋਦੀ ਨੇ ਮੰਗਾਂ ਮੰਨੀਆਂ ਤੀਆਂ, ਜਦੋਂ ਇਹ ਮੁੱਖ ਮੰਤਰੀ ਸੀ ਗੁਜਰਾਤ ਦਾ, ਉਦੋਂ ਇਹਨਾਂ ਨੇ ਸਾਰੀ ਚੀਜ਼ ਆਪ ਕਹੀ ਵੀ ਜੇ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਤਾਂ ਜਿਹੜੀ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਮੈਂ ਬੈਠਣ ਸਾਰ ਲਾਗੂ ਕਰੂੰ।
ਹਾਂਜੀ। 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 ਲਾਗੂ ਕਰੂੰਗਾ।
ਸਵਾਮੀਨਾਥਨ ਦੀ ਰਿਪੋਰਟ ਤੋਂ ਬਿਨਾਂ ਇੱਕ ਵੀ ਮੰਗ ਨਹੀਂ ਜਿਹੜੀ ਕਿਸੇ ਕਿਸਾਨ ਮਜ਼ਦੂਰ ਜਥੇਬੰਦੀ ਦੀ ਹੈ।
ਹਾਂਜੀ।
ਇਹ ਬੈਠਣ ਸਾਰ ਹੀ ਮੁੱਕਰ ਗਿਆ। ਇਹ ਜਿਹੜੇ ਲੀਡਰ ਲੋਕ ਹੁੰਦੇ ਨੇ, ਇਹ ਜ਼ਬਾਨ ਦੇ ਬਹੁਤ ਕੱਚੇ ਹੁੰਦੇ ਨੇ।
ਹਾਂਜੀ। ਹਾਂਜੀ।
ਇਹਨਾਂ ਤੇ ਜਿਹੜਾ ਬੰਦਾ ਇਤਬਾਰ ਕਰਦਾ ਉਹ ਗਿਆ। ਇਹ ਤਾਂ ਜਿਹੜੀ ਚੀਜ਼ ਲਾਗੂ ਹੋ ਗਈ ਉਹੀ ਚੀਜ਼ ਸਮਝ ਲਓ ਲੈ ਲਈ।
ਹਾਂਜੀ। ਹਾਂਜੀ।
ਜੇ ਇਹਨਾਂ ਨੇ ਕਹਿਤਾ ਵੀ ਇਹ ਤੇ ਵਿਚਾਰ ਕਰਾਂਗੇ, ਕਮੇਟੀ ਬਿਠਾਤੀ, ਇਹ ਬੈਠਿਆ ਕਮੇਟੀਆਂ ਮੈਂ ਨਹੀਂ ਦੇਖਿਆ ਵੀ ਕਦੇ ਅੱਜ ਤੱਕ ਉੱਠੀ ਆ ਕੋਈ।
ਹਾਂਜੀ। ਹਾਂਜੀ।
ਇਹ ਤਾਂ ਬੈਠਿਆਂ ਦੀ ਦਮ ਨਿਕਲ ਜਾਂਦੀ।
ਹਾਂਜੀ ਹਾਂਜੀ। ਹਾਂਜੀ।
ਇਹ ਲੋਕਾਂ ਨੂੰ ਬਸ ਸਮਝਾ ਬੁਝਾ ਕੇ ਘਰ ਨੂੰ ਭੇਜ ਦਿੰਦੇ ਨੇ। ਅਸਲ ਚੀਜ਼ ਉਹੀ ਹੈ ਜਿੱਤ ਉਸ ਨੂੰ ਕਹਿੰਦਾ ਜਿਹੜੀ ਲਿਖਤੀ ਟੂਰ ਲਿਖਤੀ ਰੂਪ ਦੇ ਵਿੱਚ ਜਿਹੜੀ ਆਪਾਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਮੰਗਵਾ ਲਈ, ਹਾਂ, ਉਹਨੂੰ ਸਰਕਾਰ ਲਾਗੂ ਕਰੇ।
ਹਾਂਜੀ ਹਾਂਜੀ। ਕਿੰਨੇ ਪੜ੍ਹੇ ਹੋ ਤੁਸੀਂ ਜੀ?
ਮੈਂ ਦਸ ਕੁ ਪੜ੍ਹਿਆ ਹੋਇਆ,
ਤੇ ਕਿਹੜੇ ਸੰਨ ਚ ਦਸ ਪੜ੍ਹੇ ਸੀ?
ਇਹ ਮੈਂ ਬਹੁਤ ਤਰਜ।
ਬਾਬੇ ਦੀਆਂ ਗੱਲਾਂ ਬੜੀਆਂ ਗਹਿਰੀਆਂ ਨੇ। ਬਹੱਤਰ ਦੇ ਵਿੱਚ ਦਸਵੀਂ ਬਾਬੇ ਨੇ ਕੀਤੀ ਆ। ਕਿਸਾਨ ਹੈ, ਦੇਖੋ ਖੇਤ ਦੇ ਵਿੱਚ ਬਲਦ ਜੋੜਨ ਵਾਲਾ ਕਿਸਾਨ ਹੈ ਇਹ। ਕਿੰਨੀ ਉਮਰ ਹੋ ਗਈ ਬਾਬਾ ਜੀ ਤੁਹਾਡੀ?
ਮੇਰੀ ਉਮਰ ਸੱਤਰ ਸਾਲ ਦੇ ਨੇੜੇ ਹੋ ਗਈ।
ਸੱਤਰ ਦੇ ਨੇੜੇ ਉਮਰ ਹੋ ਗਈ, ਬਹੱਤਰ ਚ ਦਸਵੀਂ ਕੀਤੀ ਹੈ। ਹਾਲੇ ਵਾਹਿਆ, ਹੁਣ ਤੱਕ ਸਾਰੇ ਕਾਨੂੰਨ ਜਾਣਦਾ। ਦੇਖੋ ਤੁਹਾਨੂੰ ਸਾਰੀ ਜਾਣਕਾਰੀ ਦੇਤੀ। ਤੇ ਜਿਹੜੇ ਇੱਥੇ ਕਿਸਾਨ ਬੈਠੇ ਨੇ, ਆਗੂ ਬੈਠੇ ਨੇ, ਇਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਇਹਨਾਂ ਨੂੰ ਇੱਕੋ ਹੀ ਗੱਲ ਹੈ, ਸੰਘਰਸ਼ ਬਹੁਤ ਲੰਬਾ ਹੈ।
ਹਾਂਜੀ।
ਤਿੰਨ ਮਹੀਨੇ ਸਰਕਾਰ ਨਹੀਂ ਬਣਨੀ, ਤਿੰਨ ਮਹੀਨਿਆਂ ਮਗਰੋਂ ਇਹੀ ਮੋਦੀ ਨੇ ਆਉਣਾ।
ਹਾਂਜੀ। ਹਾਂਜੀ।
ਮੋਦੀ ਨੂੰ ਵੀ
ਤੁਹਾਨੂੰ ਪੱਕਾ ਪਤਾ ਹੀ ਮੋਦੀ। ਨਿਹੰਗ ਸਿੰਘ ਫੌਜਾਂ ਨੇ ਇੱਥੇ ਮੋਰਚਾ ਜੋ ਸੰਭਾਲਿਆ ਹੋਇਆ ਨਿਰੰਤਰ ਜਾਰੀ ਹੈ। ਗੱਲ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ, ਆਪਣੇ ਦਲ ਦਾ ਨਾਮ ਤੇ ਆਪਣਾ ਨਾਮ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਮ ਮੇਰਾ ਦਰਸ਼ਨ ਸਿੰਘ ਹੈ ਜੀ। ਅਰਬਾਂ ਖਰਬਾਂ ਤਰਨਾ ਦਲ, ਬਾਬਾ ਚੜ੍ਹ ਸਿੰਘ ਮੁਖੀ ਦਲ ਦਾ।
ਤੇ ਇਹ ਆ ਜੀ, ਅਸੀਂ ਬੈਠੇ ਆ ਇੱਥੇ ਮੋਰਚੇ ਤੇ, ਆਪਣਾ ਕਿਸਾਨ ਲੋਕਾਂ ਦੇ ਨਾਲ, ਜ਼ਿਮੀਂਦਾਰ ਭਾਈਆਂ ਨਾਲ ਡਟ ਕੇ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਵਾਂਗੇ। ਬਾਕੀ ਜਿਹੜੀਆਂ ਗੌਰਮੈਂਟਾਂ ਇਹ ਸੋਚਦੀਆਂ ਨੇ, ਇਹ ਗਲਤ ਸੋਚ ਰਹੀਆਂ ਨੇ, ਇਹਨਾਂ ਦੇ ਵਿਚਾਰ ਗਲਤ ਨੇ ਕਿ ਜਿਹੜਾ ਰਾਜਾ ਹੈ, ਉਹ ਪਰਜਾ ਦਾ ਨਾਲ ਹੁੰਦਾ ਰਾਜਾ। ਇਹ ਹੁਣ ਗੋਲੀਆਂ ਚਲਵਾ ਰਿਹਾ, ਸਾਡਾ ਸ਼ਿਵ ਸਿੰਘ ਮੁੰਡਾ ਸ਼ਹੀਦ ਕਰਤਾ ਗੋਲੀ ਮਾਰ ਕੇ। ਇਹਨਾਂ ਦੇ ਵਾਸਤੇ ਇਹ ਚੰਗੀਆਂ ਨਹੀਂ ਹੈਗੀਆਂ ਗੱਲਾਂ। ਅਸੀਂ ਇਹ ਕਹਿੰਦੇ ਆ ਵੀ ਇਹ ਕਿਸਾਨ ਲੋਕ ਨੇ, ਭਾਈ ਨੇ ਸਾਡੇ, ਜਿਹੜਾ ਵੀ ਇਹਨਾਂ ਦਾ ਨਿਆਂ ਇਹਨਾਂ ਨੂੰ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਬਾ ਜੀ ਨੇ ਬਹੁਤ ਵਧੀਆ ਵਿਚਾਰ ਦਿੱਤੇ ਨੇ ਕਿ ਜਿਹੜਾ ਰਾਜਾ ਹੈ ਉਹ ਪਰਜਾ ਦਾ ਮਾਲਕ ਹੁੰਦਾ ਹੈ, ਪਰਜਾ ਨੂੰ ਹੱਕ ਹੁੰਦਾ ਹੈ ਆਪਣੇ ਵਿਚਾਰ ਰੱਖੇ ਆਪਣੀਆਂ ਮੰਗਾਂ ਨੂੰ ਲੈ ਕੇ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਸੀ। ਇਸ ਜਗ੍ਹਾ ਤੇ ਖਨੌਰੀ ਬਾਰਡਰ ਦੇ ਕੋਲ ਹਰਿਆਣੇ ਦੀ ਸਰਕਾਰ ਨੇ ਬੰਨ ਮਾਰ ਕੇ ਇੱਥੇ ਰੋਕਿਆ, ਜੋ ਕਿ ਬਿਲਕੁਲ ਨਿਯਮਾਂ ਦੇ ਉਲਟ ਹੈ। ਉਹ ਰਾਜਾ ਹੀ ਕਾਹਦਾ ਹੈ ਜਿਹੜਾ ਪਰਜਾ ਦੀ ਗੱਲ ਹੀ ਨਾ ਸੁਣ ਸਕੇ, ਪਰਜਾ ਨੂੰ ਕੋਲ ਬੁਲਾ ਕੇ ਦੁੱਖ ਨਾ ਸੁਣ ਸਕੇ। ਇਹ ਬਿਲਕੁਲ ਨਿਯਮਾਂ ਦੇ ਉਲਟ ਹੋ ਰਿਹਾ ਹੈ ਤੇ ਇਹ ਜਿਹੀਆਂ ਸਰਕਾਰਾਂ ਬਹੁਤਾ ਚਿਰ ਨਹੀਂ ਟਿਕਦੀਆਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਈਡੀ ਦੀ ਰੇਡ ਪਈ ਹੈ ਤੇ ਕੇਜਰੀਵਾਲ ਨੂੰ ਫੜਿਆ ਗਿਆ ਹੈ। ਜਿਹੜਾ ਭਗਵੰਤ ਮਾਨ ਇੱਥੇ ਪੰਜਾਬ ਦੇ ਵਿੱਚ ਧੀਆਂ ਦੀਆਂ ਚੁੰਨੀਆਂ ਰੋਲ ਰਿਹਾ ਸੀ ਤੇ ਵੀਰਾਂ ਦੀਆਂ ਪੱਗਾਂ ਰੋਲ ਰਿਹਾ ਸੀ, ਠੇਕੇ ਦੇ ਆਧਾਰਿਤ ਜਾਂ ਬੇਰੋਜ਼ਗਾਰ ਟੀਚਰ ਨੇ ਜਿਨ੍ਹਾਂ ਨੇ ਧਰਨੇ ਲਾਏ ਸੀ ਉਹਨਾਂ ਦੇ ਲਾਠੀਆਂ ਮਾਰ ਰਿਹਾ ਸੀ, ਤੇ ਉਹੀ ਭਗਵੰਤ ਮਾਨ ਕੱਲ੍ਹ ਦਿੱਲੀ ਜਾ ਕੇ ਕੇਜਰੀਵਾਲ ਨੂੰ ਛਡਾਉਣ ਲਈ ਧਰਨੇ ਦੇ ਰਿਹਾ, ਤਾਂ ਉੱਥੇ ਦੀ ਦਿੱਲੀ ਦੀ ਪੁਲਿਸ ਨੇ ਫਿਰ ਇਹਨਾਂ ਨਾਲ ਵੀ ਉਹੀ ਕੁਝ ਕੀਤਾ ਜੋ ਇੱਥੇ ਸਾਡੇ ਪੰਜਾਬ ਦੇ ਨੌਜਵਾਨਾਂ ਨਾਲ, ਸਾਡੀਆਂ ਧੀਆਂ ਨਾਲ ਹੋ ਰਿਹਾ ਸੀ। ਇਹ ਬਿਲਕੁਲ ਉਹੀ ਹੋਇਆ, ਜਿਹੇ ਜੈਸੀ ਕਰਨੀ ਵੈਸੀ ਭਰਨੀ ਇਸ ਸਰਕਾਰ ਨਾਲ ਹੋਈ ਹੈ। ਇਹ ਤੁਹਾਡੇ ਸਾਹਮਣੇ ਨਤੀਜਾ ਸਭ ਹੈ। ਇਸ ਟਾਈਮ ਤੁਹਾਨੂੰ ਲੈ ਕੇ ਚੱਲਦੇ ਹਾਂ ਸਟੇਜ ਦੇ ਉੱਤੇ।